ਅਕਸਰ ਕਿਹਾ ਜਾਂਦਾ ਹੈ ਕਿ ਪੰਜਾਬੀ ਬਹੁਤ ਅਣਖੀਲੇ ਹੋਇਆ ਕਰਦੇ ਨੇ। ਹਾਂ, ਇੱਕ ਸਮਾਂ ਉਹ ਸੀ ਜਦੋਂ ਪੰਜਾਬ ਦੇ ਵਿੱਚ ਪੰਜਾਬ ਦੇ ਰਹਿਣ ਵਾਲਿਆਂ ਦੀ ਅਣਖ ਬਹੁਤ ਜ਼ਿਆਦਾ ਹੋਇਆ ਕਰਦੀ ਸੀ, ਪਰ ਅੱਜ ਤਾਂ ਬਹੁਤਾਤ ਦੇ ਵਿੱਚ ਵੇਖੀਏ ਤਾਂ ਈਗੋ ਹੀ ਰਹਿ ਗਈ ਹੈ। ਤੇ ਈਗੋ ਵੀ ਕਿਹੜੇ ਕੰਮ ਦੀ? ਪੰਜਾਬ ਦੀ ਧਰਤੀ ਦੇ ਵਿੱਚ ਪਾਣੀ ਹੈ ਨਹੀਂ, ਜ਼ਬਾਨਾਂ ਦੇ ਉੱਤੇ ਪੰਜਾਬੀ ਹੈ ਨਹੀਂ, ਘਰਾਂ ਦੇ ਵਿੱਚ ਨੌਜਵਾਨ ਹੈ ਨਹੀਂ, ਦਫ਼ਤਰਾਂ ਦੇ ਵਿੱਚ ਆਪਣੇ ਪੰਜਾਬੀ ਹੈ ਨਹੀਂ, ਨਸ਼ੇ ਦੇ ਉੱਤੇ ਕੰਟਰੋਲ ਹੈ ਨਹੀਂ ਤੇ ਪ੍ਰਵਾਸੀਆਂ ਦੇ ਉੱਤੇ ਵੀ ਸਾਡਾ ਕੋਈ ਕੰਟਰੋਲ ਹੈ ਨਹੀਂ। ਅਣਖਾਂ ਦਾ ਫਾਇਦਾ ਉਦੋਂ ਤੱਕ ਹੈ ਜਦੋਂ ਤੱਕ ਆਪਾਂ ਆਪਣੇ ਘਰ ਵੱਲ ਸੁਹਿਰਦ ਹੁੰਨੇ ਆ। ਉਹ ਅਣਖਾਂ ਕੀ ਕਰਨੀਆਂ ਜਿਹੜੀਆਂ ਅਣਖਾਂ ਆਪਣੇ ਘਰ ਨੂੰ ਮਹਿਫੂਜ਼ ਕਰਨ ਦੇ ਵਿੱਚ ਹੀ ਆਪਣੇ ਕੰਮ ਨਾ ਆਉਣ। ਜੇ ਅੱਜ ਆਪਾਂ ਆਪਣਾ ਪੰਜਾਬ ਨਾ ਸਾਂਭਿਆ ਤੇ ਕੱਲ ਨੂੰ ਆਪਾਂ ਬਾਹਰੋਂ ਅੰਦਰ ਨੂੰ ਵੇਖਿਆ ਕਰਾਂਗੇ ਪੰਜਾਬ ਵੱਲ ਨੂੰ ਤੇ ਸੋਚਿਆ ਕਰਾਂਗੇ ਕਿਸੇ ਸਮੇਂ ਤੇ ਇਹ ਸਾਡਾ ਘਰ ਹੋਇਆ ਕਰਦਾ ਸੀ। ਅਣਖਾਂ ਦਾ ਫਾਇਦਾ ਉਸ ਦਿਨ ਹੋਏਗਾ ਜਿਸ ਦਿਨ ਅਸੀਂ ਮੰਨ ਲਿਆ ਕਿ ਅਸੀਂ ਪੰਜਾਬ ਦੇ ਹਾਂ ਤੇ ਪੰਜਾਬ ਸਾਡਾ ਏ ਤੇ ਅਸੀਂ ਸੁਹਿਰਦਤਾ ਦੇ ਨਾਲ ਸਿਰ ਜੋੜ ਕੇ ਪੰਜਾਬ ਦੇ ਮਸਲਿਆਂ ਨੂੰ ਹੱਲ ਕਰਨਾ ਏ। ਪੰਜਾਬ ਤੁਹਾਡਾ ਘਰ ਹੈ ਤੇ ਇਹਦੇ ਤੇ ਆਪਣਾ ਕਲੇਮ ਬਣਾ ਕੇ ਰੱਖੋ। ਇਹ ਗੱਲ ਬਸ ਯਾਦ ਰੱਖੋ ਕਿ ਪੰਜਾਬ ਪੰਜਾਬੀਆਂ ਦਾ।